ਇਹਨੂੰ ਐ ਪੁੱਛ, ਡਾਕਟਰ ਤੈਨੂੰ ਬਾਲ ਦਿਖੀ ਸੀ?
ਮੈਂ ਤੁਹਾਡਾ ਆਪਣਾ IRFAN_SANGALA ਤੇ ਆਪਣਾ ਭਰਾ ਗਗਨ ਮਣੀ ਡਾਕਟਰ ਮੁਹੰਮਦਗੜੀਆ। ਮੌਕੇ ਵਾਰਦਾਤ ਦੇਖਦੇ ਬ੍ਰਦਰ ਦਾ ਕਾਲ ਆਈ ਸੀ ਕਿ ਪਿੰਡ ਅੱਗ ਲੱਗ ਚੁੱਕੀ ਹੈ। ਚਲੋ ਵਾਰਦਾਤ ਦੇਖਦੇ ਹੋਏ ਆਪਾਂ ਜਾਂਦੇ ਆਂਗੇ ਤੇ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਵਧੇ ਨਾ ਨਾ ਮਿਲਦੇ ਹਾਂ ਆਪਾਂ ਬਾਕੀ ਜਾ ਕੇ।
ਬਾਕੀ ਜਾ ਕੇ ਦੇਖਦੇ ਆ ਕਿੰਨਾ ਕੁ ਨੁਕਸਾਨ ਹੋਇਆ। ਕੱਲ ਵੀ ਲੱਗੀ ਆ ਕਿ ਕੱਲ ਸੱਟ ਵੀ ਕਿਆ ਨੁਕਸਾਨ ਹੋਇਆ।
ਉਹ ਖੜੀ ਮੱਚ ਗਈ ਏਕੜ ਚਾਰ ਕਣਕ ਤੇ ਪੈਂਤੀ ਗਿਆਰਾਂ ਵਿੱਚ ਰਹਿ ਗਿਆ। ਫਿਰ ਖਾ ਗਿਆ ਵੇ ਅੱਜ ਤੁਹਾਡੀ ਫਸਲ ਨੂੰ ਆੜਤੀਆ ਘਰੇ ਕਹਿ ਗਿਆ।
ਮੌਕੇ ਵਾਰਦਾਤ ਦੇਖਦੇ ਹੋਏ ਰੱਬ ਦਾ ਸ਼ੁਕਰ ਹੈ ਵੀ ਚਲੋ ਅੱਗ ਟਾਈਮ ਨਾਲ ਬੁਝ ਗਈ ਸੀਗੀ। ਕਰਚਿਆਂ ਨੂੰ ਵੀ ਲੱਗੀ ਸੀ, ਉਹਨਾਂ ਨੇ ਟਾਈਮ ਨਾਲ ਬੁਝਾ ਲਈ ਸੀਗੀ। ਵਾਪਸ ਪਰਤਦੇ ਹੋਏ ਟੀਮਾਂ ਅੱਗੇ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ।
ਜੋ ਅੱਗੇ ਜਾ ਰਹੇ ਨੇ,
ਅੱਗੇ ਜਾ ਰਹੇ ਨੇ ਕੀ ਨੇ?
ਵਲੰਟੀਅਰ
ਵਲੰਟੀਅਰ
ਜੋਗੀ ਨੇ ਸਾਡੇ, ਕਹਿ ਸਕਦੇ ਹੋ, ਜਿਨ੍ਹਾਂ ਨੂੰ ਵਲੰਟੀਅਰ ਦਾ ਨਹੀਂ ਪਤਾ ਹੈਗਾ।
ਸਹਿਯੋਗੀ ਨੇ, ਚਲੋ ਐਂ ਕਹਿ ਸਕਦੇ ਆ। ਚਲੋ ਗੱਲਾਂ ਆਪਾਂ ਪਿੰਡ ਕੱਢ ਕੇ ਕਰਦੇ ਆਂਗੇ।
ਆਹ ਪਿੰਡ ਆ ਗਏ।
ਪਿੰਡ ਆ ਗਏ ਆਪਾਂ।
ਸਾਡਾ ਸਾਡੇ ਪਿੰਡਾਂ ਵਿੱਚ ਆਪਣਾ ਮਾਹੌਲ ਐ ਨੀ।
ਲੈ ਫਿਰ ਗਰਾਊਂਡ ਦੇ ਵਿੱਚ ਪੁੱਜ ਚੁੱਕੇ ਆ ਤੇ ਸਾਡੇ ਗਗਨ ਬਾਈ ਹੁਣੀ ਕਹਿੰਦੇ ਆਪਣੇ ਕਰਨੀ ਆ ਅੱਜ ਕ੍ਰਿਕਟ ਦਾ ਮੈਚ ਲਾ ਕੇ ਦੇਖਣਾ ਕਹਿੰਦੇ ਜਵਾਕਾਂ ਨਾਲ। Are you ready?
Yes bro, I'm ready.
Team ਦੇ ਮੈਂਬਰ ਉਹ ਖੜੇ ਨੇ, ਉਹ ਗੱਲ ਲੱਗਾ ਬਾਖਾ ਵੀ ਘੱਟ ਹੀ ਆ ਤੇ ਬਾਕੀ ਉਧਰ ਕਬੱਡੀ ਦਾ ਮੈਚ ਲੱਗਦਾ ਹੋਇਆ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ, ਕੋਈ ਚੱਕਰ ਨਹੀਂ।
ਬਾਲ ਹੀ ਖੋਤੀ ਯਾਰ ਇਹਨਾਂ ਨੇ ਤਾਂ।
ਓਏ ਕੀ ਕਰੀ ਜਾਂਦੇ ਹੋ ਯਾਰ, ਕਹਾਂ ਸੇ ਆਤੇ ਹੈ ਇਹ ਲੋਗ? ਸਾਡਾ ਮੁੰਡਾ ਇੱਥੇ ਰੈਡੀ ਖੜਾ ਗਾ।
ਯਾਰ, ਬਾਲ ਹੀ ਖੋਤੀ ਯਾਰ, ਹਲ ਤਾਂ ਆ ਕੇ ਬੈਟ ਫੜਿਆ ਨੀ। ਖੜ ਜਾ, ਪਹਿਲਾਂ ਬਾਲ ਲਵਾ ਲਿਆਈਏ।
ਚੱਲ
ਮਿੰਟੋ ਮਿੰਟ ਹੋਇਆ ਉਧਰ ਨੂੰ ਗਿਆ ਸਿੱਧਾ।
ਆ ਵੀ ਮਿਲ ਗਈ।
ਵਿਚਾਰਿਆਂ ਦੇ ਫੋਨ ਇੱਥੇ ਪਏ ਨੇ। ਆ ਬਣੂ ਕਦੇ।
ਜਿੰਨਾ ਟਾਈਮ ਉਹ ਮੁੰਡੇ ਲੱਭ ਰਹੇ ਨੇ ਤੇ ਤੁਹਾਨੂੰ ਮੈਂ ਆਪਾਂ ਵਿਊ ਦਿਖਾ ਦਿੰਨੇ ਆਂਗੇ ਥੋੜਾ ਜਿਹਾ ਗਰਾਊਂਡ ਦਾ। ਬਹੁਤ ਘੈਂਟ ਮਾਸ਼ਾਅੱਲਾ ਵਿਊ ਆ ਰਿਹਾ ਹੈਗਾ।
Baby, don't be sorry for me. Gonna just perfect story. You said you were running for me, but I managed for a story.
ਆਪਣੀ ਬੱਗੀ ਖੜੀ ਹੈਗੀ।
Sorry for me. Gonna just perfect story.
ਕਰਤਾ ਮੈਦਾਨ ਫਤਿਹ ਕਹਿੰਦੇ ਮੁੰਡਿਆਂ ਨੇ ਕਰਤਾ, ਕਹਿੰਦੇ ਇੱਕ ਕਰੀ ਕਹਿੰਦੇ ਹੋ ਗਿਆ, ਹੋ ਗਿਆ ਨਹੀਂ ਹੋ ਗਿਆ ਕਹਿੰਦੇ। ਲਓ ਜੀ ਕੈਚ ਵੀ ਹੋ ਗਿਆ ਕਹਿੰਦੇ ਟਾਈਮ ਦੇ ਨਾਲ ਹੀ। ਲਓ ਜੀ ਗਰਾਊਂਡ ਦੇ ਵਿੱਚ ਪੁੱਜਦੇ ਹੋਏ ਖਿਡਾਰੀ, ਬਹੁਤ ਹੀ ਸ਼ਾਨਦਾਰ ਬੋਲਿੰਗ ਆਊਗੀ ਵੀ ਮੁੰਡਿਆ। ਲਓ ਜੀ ਤੁਹਾਨੂੰ ਦਿਖਾਉਣੇ ਆ, ਵੇਟ ਕਰੋ ਵੇਟ।
ਫੋਨ ਕੌਣ ਲੈ ਗਿਆ ਚੱਕ ਕੇ?
ਉਹ ਦੇ ਹੋਈ ਜਾਵੇ।
ਫੋਨ ਕਿੱਥੇ ਮੇਰਾ? ਮੇਰਾ ਫੋਨ ਕੌਣ ਲੈ ਗਿਆ?
ਲੈ ਵੀ ਮਿੱਤਰਾ ਆਉਣ ਦੇ ਕਰਾਂ ਟਾਈਮ ਤੇ ਬੱਚੇ ਨੇ, ਚਲੋ ਸਾਨੂੰ ਤਾਂ ਆਉਂਦੀ ਵੀ ਨਹੀਂ, ਬੱਚੇ ਨੂੰ ਵੱਧ ਆਉਂਦੀ ਹੈ, ਦਿਖਾਉਣੇ ਆ ਫਿਰ ਉਹਨੂੰ।
ਹਾਂ।
ਲਓ ਜੀ ਜਵਾਕਾਂ ਤੋਂ ਹੀ ਬਸ ਕੁੱਟ ਖਾਈ ਜਾਂਦਾ ਏ, ਹੋਰ ਇਹਨੇ ਕੀ ਕਰਨਾ ਹੈਗਾ।
ਓਏ ਉਮਰ ਚ ਵੱਡਾ ਹੀ ਹੈਗਾ ਤੇ ਛੋਟਾ ਖੇਡ ਦੇ ਮਾਮਲੇ 'ਚ ਧਿਆਨ ਨਾਲ।
ਚੱਕੋ ਜੀ।
ਉਹ ਮੁੰਡੇ ਢਿੱਲੇ ਬੈਠੇ, ਉਹਨਾਂ ਨੂੰ ਕਹਿ ਕੈਚ ਕੂਚ ਫੜਨਗੇ ਕੁਛ।
ਯਾਰ ਮੈਂ ਵੀ ਇੱਕ ਉਹ ਸ਼ਾਟ ਲਾਉਣਾਗਾ।
ਆ ਜਾ ਬੋਲਿੰਗ ਕਰਾ।
ਚਲੋ ਮੈਂ ਬੋਲਿੰਗ ਕਰਾਉਣਾ।
आइए देखते हैं, बैठ मजा आएगा।
ਐਨੀ ਫੁੱਦੂ ਬਾਲ ਆ ਤੇਰੀ ਉੱਥੇ ਜਾਂ।
वाह क्या सीन है।
ਠੀਕ
ਲੈ ਮੈਂ ਪਾਉਣਾ ਬਾਲ, ਆ ਜਾ।
मजा नहीं आ रहा है।
ਮੌਕੇ ਬਾਰ ਦਾ ਦੇਖ ਦੋਏ, ਸਾਡੇ ਗਗਨ ਭਾਈ ਤੋਂ ਤਾਂ ਕੁਝ ਬਣਿਆ ਨਹੀਂ, ਕਮਾਂਡ ਆਪਣੇ ਹੱਥ ਚ ਆ ਗਈ, ਦੇਖਦੇ ਆ ਆਪਾਂ ਤੋਂ ਕੀ ਬਣਦਾਗਾ।
आइए देखते हैं, बैठ मजा आएगा।
ਆ ਝੋਟਾ ਝੋਟਾ ਝੋਟਾ, ਉਹ ਦੇਖ ਝੋਟਾ ਗਈ।
ਓਏ ਭੈਣ ਦਾ ਯਾਰ ਮੂੰਹ ਸਾਲਾ ਟੋਪਾ।
ਨੋ ਬਾਲ।
ਓ ਤਰੀਕੇ ਨਾਲ ਬਾਲ ਪਾ ਯਾਰ। ਮੰਨਿਆ ਮੈਂ, ਮੰਨਿਆ ਮੈਂ ਕੱਚਾਂਗਾ, ਸਾਰਾ ਕੰਮ ਮੇਰੇ ਤੋਂ ਹੀ ਕਰਾਉਣਾ ਤੁਸੀਂ ਹੁਣ।
ਲਾਸਟ ਬਾਲ ਆ।
ਨਾ ਤਾਂ ਮੇਰੇ ਤੋਂ ਕੋਈ ਪੱਟਿਆ ਗਿਆਗਾ, ਨਾ ਸਾਡੇ ਗਗਨੇ ਤੋਂ ਪੱਟਿਆ ਗਿਆ, ਨਾ ਡਾਕਟਰ ਤੋਂ ਕੋਈ ਪੱਟਿਆ ਜਾਣਾ, ਨਾ ਇਹ ਪੱਟਿਆ ਗਿਆ।
ਲੈ ਕਿਉਂ ਸਾਲਿਆ? ਨਾ ਹੁਣ ਇਹ ਤਾਂ ਦੇਖ ਲੈ,
ਇਹ ਤੋਂ ਦੇਖ ਲੈਂਦੇ ਕਿੰਨੇ ਕ। ਹਾਂ ਉਹ ਖੜ ਜਾ, ਆ ਜਾ ਬਈ।
ਇਹਦਾ ਮੱਝਾਂ ਦੇ ਮੱਝਾਂ ਦੇ ਆ ਦੇਖ।
ਬਸ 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 ਯਾਰ ਡਾਕਟਰ, ਜਵਾਕਾਂ ਨਾਲ ਰੋਂਡੀ ਨਹੀਂ।
ਨਹੀਂ, ਇਹਨੂੰ ਐ ਪੁੱਛ, ਡਾਕਟਰ ਤੈਨੂੰ ਬਾਲ ਦਿਖੀ ਸੀ?
ਇਹ ਮੱਝ ਨਹੀਂ ਹੈਗੀ ਵੀ ਦੂਰੋਂ ਦੇਖ ਲੇਗਾ, ਬਾਲ ਆ। ਚੱਲ ਬਈ ਆਉਣ ਦੇ।
ਉਹ ਜਮੀ ਹੌਲੀ ਪਾ ਦੇ ਇੱਥੇ, ਹੌਲੀ ਕਰ ਦੇ ਜਮੀ।
ਆ ਇੱਧਰ ਦੀ ਬਾਹਰੇ
ਬਾਰੇ ਪਈ ਆ ਨਾ ਬਾਰੇ
ਡਾਕਟਰ ਦੀ ਬੱਗੀ ਵੀ ਖੜੀ ਆ, ਕਹਿੰਦੇ ਉਹ ਖੜੀ ਹੈਗੀ।
ਬਾਰੇ। ਅੱਜ ਲੱਗ ਲਾਇਆ ਤਾਂ ਹੈਗਾ, ਅੱਜ ਤਾਂ ਲਾਇਆ ਭੈਣ ਚੋ, ਅੱਜ ਤਾਂ ਲਾਇਆ।
ਫੜਾ ਦੇ ਬੈਟ ਫੜਾ।
ਏ ਏ ਪੱਟ ਦੇ ਦਾਪੀ।
ਹਾਂ, ਉਹ ਕੀ ਗਈ ਆ?
ਹੁਣ ਸਾਨੂੰ
ਆ ਜਾ ਦੁਬਾਰੇ ਆ ਓਏ, ਭੈਣ ਚੋ ਗੱਲ ਕਿਹੜੀ ਗੱਲ ਆ? ਹੋਰ ਬੜਾ ਦੁਬਾਰੇ ਆ ਓਏ, ਆ ਜਾ ਕਰੀਏ,
ਇਹ ਜਵਾਕਾਂ ਇਹ ਜਵਾਕਾਂ 'ਚ ਜਵਾਕ ਬਣਿਆ ਹੈਗਾ ਅੱਜ।
ਆ ਜਾ ਕਣੇ ਇੱਧਰ ਭੈਣ ਚੋ, ਆ ਜਾ ਮੈਂ ਦੱਸਾਂ।
ਚਲੋ ਮਿਊਟ ਕਰ ਦਾਂਗੇ।
ਓ ਓ
ਤੂੰ ਉਹ ਡਾਕਟਰ ਜਵਾਕਾਂ ਦੇ ਖਰੀਆਂ ਕਰੀ ਜਾਂਦਾ, ਕੀ ਗੱਲ ਹੈ ਇਹ?
ਨਾ ਨਾ ਓ ਬੱਬੇ।
ਹੈਂ? ਬਸ ਕੀ ਕਹਿੰਦੀ ਉਹ, ਕੀ ਸਮਝਦਾ ਤੈਨੂੰ?
ਜਵਾਕ।
ਹਾਂ, ਜਵਾਕ ਨਹੀਂ ਹੈਗਾ ਕਿ ਦੱਸ ਦੇ ਉਹਨੂੰ।
ਆ ਓਏ ਓਏ
ਸਾਲਿਆ ਹੱਥ ਦਾ ਜਵਾਕ ਆ ਗਿਆ। ਹੁਣ ਡਾਕਟਰ ਕਹਿੰਦੇ ਪੈਂਟ ਲਾ ਕੇ ਖਾੜੇ 'ਚ ਵੜੂਗਾ।
ਕਬੱਡੀ ਖਾੜੇ 'ਚ ਜਾਊ ਡਾਕਟਰ ਕਹਿੰਦਾ ਹੁਣ ਮੈਂ, ਕਹਿੰਦਾ ਅੱਜ ਸਾਰੇ ਹੀ ਮੈਦਾਨ ਫਤਿਹ ਕਰ ਲੈਣੇ ਆਪਾਂ ਨੇ।
ਦਾਦਾ ਜੀ ਆ ਰਹੇ ਨੇ, ਇੱਧਰ ਮੇਰੇ ਵੱਲ ਕਰ। ਦਾਦਾ ਜੀ ਆ ਰਹੇ ਨੇ, ਮੱਥਾ ਟੇਕਣ ਜਾ ਰਹੇ ਨੇ ਠੇਕੇ ਤੇ। ਇਹਨੂੰ ਦੱਸ ਕੇ ਉਦੋਂ ਹੀ ਤੈਨੂੰ ਬਲੌਗਿੰਗ ਦਾ ਸ਼ੌਂਕ ਜਾਗ ਗਿਆ ਸੀ।
ਹਾਂ ਦੱਸ ਜਾਗਾ ਦੀ।
ਬਾਬਾ ਜੀ ਨੇ ਆਸ਼ੀਰਵਾਦ ਦਿੱਤਾ ਸੀ, ਕਹਿੰਦਾ ਅੱਜ ਤੋਂ ਬਾਅਦ ਬੇਟਾ ਤੁਸੀਂ ਬਲੌਗਿੰਗ ਕਰਿਓ।
ਹਾਂ
ਇਹ ਅੰਦਰਲੀਆਂ ਗੱਲਾਂ ਕਰਨ ਲੱਗੇ, ਬਲੌਗ ਖਤਮ।
ਨਾ ਨਾ ਕੋਈ ਖਤਮ ਨਹੀਂ।
चीटिंग करता है तू, चीटिंग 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 करता है।
ਜਦੋਂ ਦੀ ਛੱਡ ਗਈ ਅੱਜ ਕੱਸੇ ਕੱਸੇ ਤੇ ਲੱਗ ਕੇ ਹੱਥ 'ਚ
ਕ੍ਰਿਕਟ ਦਾ ਛੱਡ ਦੇ ਖਿਆਲ, ਮੁੰਡੇ ਹੁਣ ਸੈਰੋ ਸੈਰੀ ਕਰਨ ਨੂੰ ਸਟਾਰਟ ਹੋ ਗਏ। ਕਿਹੜਾ ਸੈਰੋ ਸੈਰੀ ਕਰੂ ਪਹਿਲਾਂ? ਡਾਕਟਰ ਨੇ ਪਟਾਰੀ ਕੱਢ ਲਈ ਕਹਿੰਦੇ ਫੋਨ ਦੇ ਵਿੱਚੋਂ ਮੇਰੇ ਵੀਰਿਓ, ਫਰੋਲਾ ਫਰਾਲੀ ਕਰਨ ਗਿਆ ਹੋਇਆ ਹੁਣ ਉਹਦੀ ਹੈ।
ਡਾਕਟਰ ਹੁਣ ਦੇਖ ਰਿਹਾਗਾ ਕਿਹਦੀ ਚੱਕ ਕੇ ਸੜਾਈ ਜਾਵੇ।
ਉਹ ਕਾਪੀਰਾਈਟ ਲੱਗ ਜੂਗੀ,
ਕਾਪੀਰਾਈਟ। ਇਹ ਡਾਕਟਰ ਨੂੰ
ਇਹਨੇ ਚੱਕਣੇ ਵੀ ਇੰਸਟਾ ਤੋਂ ਹੁੰਦੀ ਆ ਉਹ ਪੇਜ।
ਡਾਕਟਰ ਨੂੰ ਮਾਫ ਆ ਕਿਉਂਕਿ ਇਹ ਹੁਣ ਇੱਕ ਸੰਗਾ ਸੰਗਠਨ ਨਾਲ ਜੁੜ ਚੁੱਕੇ ਨੇ।
ਸੰਗਠਨ ਨਾਲ ਕਿਹੜਾ ਸੰਗਠਨ ਆ ਉਹ? ਕੀ ਗੱਲ ਇਹ ਕਹਿੰਦਾ ਸੰਗਠਨ ਨੂੰ ਗੁਪਤ ਰੱਖਿਆ ਜਾਊਗਾ। ਚਲ ਉਹ ਐਂ ਕਰ ਫਿਰ, ਇੱਕ ਸੈ ਸੈਰੋ ਸੈਰੀ ਸੁਣਾ ਦੇ ਕੁਛ ਹੋ ਜਾਏ ਹਲਕਾ ਫੁਲਕਾ ਸੈਰੋ ਸੈਰੀ।
ਸੈਰੋ ਸਾਰੀ
ਹਾਂ
ਐਨੇ ਡਾਕਟਰ ਦੀ ਸੁਣ ਲਓ।
ਨਾ ਤੇਰੀ ਸਲਾਹ ਮੇਰੇ ਕੋਲ ਤਾਂ ਹੈ ਨਹੀਂ।
ਹੂੰ
ਉਹ ਤਾਂ ਬੜਾ ਤੂੰ ਉਹ ਐਕਟਰ ਬਣਦਾ ਹੁੰਨਾ।
ਕੀ ਐਕਟਰ ਬਣਦਾ ਭੈਣ ਦੇ ਕੰਮ ਕਰਦੇ ਫਰੀ ਜਾਂਦੇ ਸਾਰੀ ਦਿਹਾੜੀ।
ਲੈ ਸੁਣਾਵਾਂ ਫਿਰ। ਕਹਿੰਦਾ ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ ਚਿੱਤੇ।
ਰੁਕ ਓਏ, ਸਾਲੇ ਨੂੰ ਲੱਗਿਆ ਇਹਨੂੰ ਆਪਾਂ ਨੇ ਉਹ ਕਰਨ ਨੂੰ ਆ ਸੈਰੋ ਸੈਰੀ, ਇਹ ਬੋਲੀਆਂ ਜਨਾ ਜਾਂਦਾ। ਬੋਲੀਆਂ ਵਾਲਾ ਕੰਮ ਨਹੀਂ ਓਏ, ਬੋਲੀਆਂ ਆਪਦੇ ਵਿਆਹਾਂ 'ਚ।
ਸਾਲਿਆ ਡਿਲੀਟ ਮਾਰਦੇ ਸਾਲਿਆ ਸੁਣ ਲੈਣਗੇ ਤੂੰ।
ਇਹ ਹੁਣ ਵੀਰੇ ਜਿਹੜੀ ਗੱਲ ਬਣ ਗਈ ਉਹ ਡਿਲੀਟ ਨਹੀਂ ਹੋਊਗੀ। ਸਿੱਧੇ ਉਹ ਪੇਜ ਤੇ, ਡਾਕਟਰ ਵਾਲੇ ਪੇਜ ਤੇ ਪਾਵਾਂਗੇ ਇਹਨੂੰ, ਆਪਣੇ ਵਾਇਰਲ ਕਰਨਾ ਹੈਗਾ।
ਹਾਂਜੀ ਇਰਫਾਨ ਜੀ, ਕੋਈ ਵਿਚਾਰਧਾਰਾ ਤੁਹਾਡੇ ਮਨ 'ਚ ਉੱਭਰਦੀ ਹੋਵੇ?
ਹਾਂ ਜੀ, ਵਿਚਾਰ ਦਾ ਰਤਾ ਐ ਹੈਗਾ, ਗਰਾਊਂਡ ਦੇ ਵਿੱਚ ਸਿਗਰਟਾਂ ਦੀਆਂ ਡੱਬੀਆਂ ਕੀ ਕਰਦੀਆਂ ਨੇ ਉਹਦੇ ਪਈ ਆ।
ਸਿਗਰਟਾਂ ਡੱਬੀਆਂ ਨੇ। ਓਹੋ, ਜਵਾਨੀ ਕਿੱਧਰ ਜਾ ਰਹੀ ਹੈ। ਸੋ ਸੈਡ। ਅਸੀਂ ਵੈਸੇ ਅੱਜ ਹੀ ਆਏ ਗਰਾਊਂਡ 'ਚ, ਸਾਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਸੀ।
ਵੈਸੇ ਜਮਾ ਉਹ ਨਹੀਂ ਹੈਗੇ, ਪਲੇਅਰ ਨਹੀਂ ਹੈਗੇ, ਮਤਲਬ ਇਹ ਕੰਮ ਕਰਨ ਵਾਲੇ ਦੂਜੇ ਰੋਡ ਕਰਕੇ ਨਾ ਹੋਰ ਬੰਦੇ ਉਰੇ ਆ ਜਾਂਦੇ ਨੇ, ਹੋਰ ਬੰਦੇ।
ਇਹ ਪਲੇਅਰ ਨਹੀਂ ਹੈਗੇ। ਹੂੰ ਹੋਰ ਆ ਜਾਂਦੇ ਆ। ਉਹ ਦੇਖੋ ਪਲੇਅਰ ਹੈਗੇ ਨੇ, ਉਹ ਪਲੇਅਰ ਹੈਗੇ ਨੇ ਸਾਡੇ।
ਉਹ ਜੇ ਰੋਡ ਲੱਗਦਾ ਨਾ ਆਪਣੇ ਨਾਲ ਨੇੜੇ।
ਉਹ ਡਾਕਟਰ ਸਾਹਿਬ ਵੀ ਵਿੱਚ ਖੜੇ ਨੇ।
ਕਮੈਂਟਰੀ ਕਰਨ ਦੀ ਸੋਚ ਰਹੇ ਨੇ ਡਾਕਟਰ ਸਾਹਿਬ ਹੁਣੀ।
ਡਾਕਟਰ ਸਾਹਿਬ ਸੋਚ ਰਹੇ ਨੇ ਕਿ ਮੈਂ ਕੱਛਾ ਲਾ ਕੇ ਬੜਾ ਵਿੱਚ ਕਿ ਨਾ।
ਲਾ ਕੇ ਨਹੀਂ ਓਏ, ਲੋਰ ਲਾ ਕੇ ਕੱਚਾ ਪਾ ਕੇ ਖੇਡੀ ਜਾਂਦੀ ਹੁੰਦੀ ਆ।
ਓ ਸੌਰੀ,
Sorry sorry sorry.
ਉਹ ਪੈਂਟ ਉਤਾਰ ਕੇ ਕੀ ਕੱਸੇ 'ਚ ਹੋ ਕੇ ਕਿ ਮੈਂ ਜਵਾਕਾਂ ਨਾਲ ਖੇਡਦਾ ਕਿ ਨਾ। ਫਿਰ ਇਹ ਡਰਦੇ ਨੇ ਕਿਤੇ ਜਵਾਕ ਮੈਨੂੰ ਢਾਹ ਲਾ ਲੈਣ, ਵੱਡੀ ਬੇਇੱਜ਼ਤੀ ਹੋ ਸਕਦੀ ਹੈ,
ਵੱਡੀ ਹੋ ਸਕਦੀ ਆ।
ਬਹੁਤ ਵੱਡੀ ਬੇਇੱਜ਼ਤੀ ਹੋ ਸਕਦੀ ਹੈ। ਡਾਕਟਰ ਸਾਹਿਬ ਉਹ ਦੇਖੋ, ਓਹੋ
ਓ ਮਾਈ ਗॉड, ਓ ਮਾਈ ਗॉड,
ਓ ਮਾਈ ਗॉड, ਨਿਆਲਾ ਸਿੱਟ ਲਿਆ।
ਨਿਉਲਾ ਦੀ ਮੈਨੂੰ ਮੈਨੂੰ ਐਨਕ ਲਾਉਣ
ਯੈਸ
अच्छा।
ਬਲਰ ਜਾ ਹੋ ਜਾਂਦਾ ਹੈਗਾ।
ਲੋ ਇਰਫਾਨ ਜੀ, ਐਨਕ ਲਾ ਲਓ। ਡਾਕਟਰ ਸਾਹਿਬ
ਸਲਾਮ ਅਲੈਕੁਮ।
ਆ ਜਾਓ, ਆ ਜਾਓ ਡਾਕਟਰ ਸਾਹਿਬ ਆ ਜਾਓ।
ਓਏ ਜਵਾਕਾਂ 'ਚ ਖੇਡਦਾ ਸੋਹਣਾ ਨਹੀਂ ਲੱਗਦਾ, ਆ ਜਾ ਓਏ ਆ ਜਾ। ਓ ਓ ਡਾਕਟਰ ਬੂਆ ਇੱਧਰ ਕਰ।
ਡਾਕਟਰ ਕਹਿੰਦਾ ਹੁਣ ਮੈਂ।
ਯਾਰ ਤੁਹਾਨੂੰ ਇੱਕ ਗੱਲ ਦੱਸਾਂ ਯਾਰ, ਸਾਡੇ ਡਾਕਟਰ ਸਾਹਿਬ ਬਹੁਤ ਸ਼ਾਈ ਨੇ, ਠੀਕ ਆ ਨਾ?
ਬਾਕੀ ਇਹਨਾਂ ਦਾ ਨੰਬਰ ਦਿੱਤਾ ਜਾਊਗਾ, ਜੇ ਕੋਈ ਡੰਗਰ ਪਸ਼ੂ ਬਿਮਾਰ ਆ ਤਾਂ ਇਹਨਾਂ ਨਾਲ ਕੰਟੈਕਟ ਕੀਤਾ ਜਾਵੇ ਯਾਰ।
ਹਾਂ, ਜੇ ਡੰਗਰ ਪਸ਼ੂ ਬਿਮਾਰ ਹੈ ਤਾਂ ਕੰਟੈਕਟ ਕਰ ਲਿਓ।
ਹੈਗੇ ਡਾਕਟਰ ਡੰਗਰਾਂ ਦਾ ਇਹ
ਇਹ ਡੰਗਰ ਡਾਕਟਰ ਨੇ ਇਹ, ਆਪਣੇ ਪਿੰਡਾਂ ਦੀ ਭਾਸ਼ਾ 'ਚ
ਡੰਗਰ ਡਾਕਟਰ। ਡਾਕਟਰ ਸਾਡਾ ਆ ਨਹੀਂ ਰਿਹਾ, ਉਹਨੂੰ ਦੇਖਦੇ ਆ ਫੋਨ ਲਾ ਕੇ ਵੀ ਕੀ ਸਾਡੇ ਨਾਲ ਗੁੱਸਾ ਗਿਲਾ ਉਹਦਾ। ਲਾਓ ਜੀ ਫੋਨ ਡਾਕਟਰ ਸਾਹਿਬ ਨੂੰ।
ਲਾਉਣੇ ਆ।
ਡਾਕਟਰ ਮਨੀ ਮਨੀ ਡਾਕਟਰ ਦੇਰ ਨਾਲ ਲੱਗੇ।
ਟਾਈਮ ਦੇ ਨਾਲ ਲਾ ਲਾ ਉਹਨੂੰ, ਦੇਖਦੇ ਆ ਕੀ ਕਹਿੰਦਾ।
ਇਹ ਡਾਕਟਰ ਸਾਹਿਬ ਦਾ ਨੰਬਰ ਹੈ ਸ਼ਾਇਦ ਹੀ ਚੱਕ।
ਆ ਜਾ ਯਾਰ ਡਾਕਟਰ।
ਆ ਜਾ ਡਾਕਟਰ। ਉਹ ਯਾਰ ਕਬੱਡੀ ਨੂੰ ਦੱਸ, ਅੱਗੇ ਤੋਂ ਕਬੱਡੀਆਂ ਦੇਖਦਾਗਾ, ਮੱਝਾਂ ਦੇ ਬਾਹਾਂ ਪਾ ਕੇ ਤੈਨੂੰ ਫੁਰਸਤ ਨਹੀਂ ਮਿਲਦੀ ਹੈਗੀ।
ਫੋਨ ਕੱਟ ਗਿਆ। ਹੁਣ ਉਹ ਖਿਸਕਣ ਦੇ ਮੂਡ ਚ ਆ ਪੂਰਾ ਪੂਰਾ।
ਸਾਲਿਆ ਦਾ ਉਧਰ ਨੂੰ ਟਾਈਮ।
ਕਿੱਕ ਕਿੱਕ ਵੱਜ ਗਈ, ਰਹਿ ਗਈ ਰਹਿ ਗਈ, ਚੱਲ ਵੱਜ ਗਈ।
ਕਿੱਕ ਵੱਜ ਚੁੱਕੀ ਐ, ਸਪਲੈਂਡਰ ਦੀ ਐ, ਦੂਜਾ ਗੇਰ। ਡਾਕਟਰ ਦੇਖ ਲੈ ਜੇ ਨਾ ਆਇਆ।
ਇੱਥੇ ਉਹ ਗਾਣਾ ਲੱਗੂ, ਸਪਲੈਂਡਰ ਤੇ ਕਾਹਤੋਂ ਹੋਰ ਬਿਠਾ ਕੇ ਲੰਘਦਾ ਏ ਹੀਰੋ ਹਾਂਡੇ ਤੇ। ਗਰਦੋ ਗਰਦੇ ਦੇ ਵਿੱਚ ਦੀ ਨਿਕਲਦਾ ਡਾਕਟਰ, ਰੋੜੋ ਮਰੋੜ ਹੋ ਗਿਆ।
ਉਹ ਤੇ ਦੇਖਦਾ ਨਹੀਂ, ਇੱਧਰ ਨੂੰ ਹੀ ਦੇਖਦਾ।
ਚਲੋ ਕੋਈ ਨਹੀਂ, ਗੁੱਸੇ ਅਗਲੇ ਜ਼ਿੰਦਗੀ ਦੇ ਧਰਤੀ ਦੀ ਨੇ।
ਚਲੋ ਦੇਖ
ਸਾਈਕਲ ਨਾਲ ਸਨਮਾਨਿਤ ਕੀਤਾ ਗਿਆ ਗਾ, ਗਰਾਊਂਡ ਦਾ ਗੇੜਾ ਦਿੰਦਾ ਹੋਇਆ। ਤੇ ਹੋਰ ਇੰਸਟਾ ਤੇ ਓਪਨ ਹੋ ਚੁੱਕੀ ਹੈਗੀ।
ਬਸ
ਬਾਕੀ ਗੱਲਾਂ ਫੇਰ ਕਰਦੇ ਆ। ਚਲੋ ਆਪਾਂ ਗਰਾਊਂਡ ਦੇ ਵਿੱਚੋਂ ਟਾਈਮ ਨਾਲ ਨਿਕਲ ਗਏ ਦੀਏ ਤੇ ਆਪਾਂ ਚੱਲਦੇ ਹੁਣ ਗਗਨ ਦੀ ਦਾੜੀ ਸੈੱਟ ਕਰਾਉਣ ਨਾਈ ਦੇ। ਮਿਲਦੇ ਆ ਨਾਈ ਦੇ ਬੈਠ ਕੇ
ਇਹ ਸਾਡਾ ਜੈਲਾ ਚਾਚਾ, ਜੈਲੇ ਚਾਚੇ ਕੋਲ ਜਾਵਾਂਗੇ, ਦਾੜੀ ਸੈੱਟ ਕਰਾਵਾਂਗੇ। ਨਾਈ ਤਾਂ ਬਹੁਤ ਨੇ, ਪਰ ਉਹ ਚੋਬਰ ਕੱਲੀ ਕੈਂਚੀ ਨਾਲ ਹੀ ਸੈੱਟ ਕਰ ਦਿੰਦਾ ਹੈਗਾ।
ਮਿਲਦੇ ਆ। ਆਹ ਮੁੰਡਾ ਵੀ ਆਪਣਾ ਭਰਾ ਗਾ,
मैं हम हम लोग हम लोग का कब सपना पूरा होगा?
ਪੁੱਜ ਚੁੱਕੇ ਨੇ। ਆਪਕਾ ਸੁਪਨਾ ਪੂਰਾ ਹੋ ਜਾਏਗਾ ਬਾਈ, ਦਬਾ ਕਰ ਮਿਹਨਤ ਕਰੋ, ਦਬਾ ਕਰ ਮਿਹਨਤ ਕਰੋ,
ਤੋ ਇਰਫਾਨ ਆਹੀ ਦੇ ਦੇ, ਇਰਫਾਨ ਆਹੀ ਦੇ ਦੇ ਇਹਨੂੰ ਤੂੰ।
अबे साले, तभी मेरा माफ करना, गुस्से में इधर उधर निकल जाता हूँ।
ਹੌਲੀ ਹੌਲੀ ਮਿਲ ਜੂਗਾ। ਅਸੀਂ ਚਾਈਨਾ ਮੇਡ ਤੋਂ ਆਏ ਆਂਗੇ, ਤੇਰੇ ਕੋਲ ਤਾਂ ਫੇਰ ਐਂਡਰੋਇਡ ਆ।
ਬਾਅਦ
ਨਾ ਗੋਰੀਆਂ ਤੇ ਕਾਲਾ ਜਾਦੂ ਕਰਦਾ ਨੀ ਮੁੰਡਾ ਏ ਬਰੋਨ ਰੰਗ ਦਾ, ਨਾ ਗੋਰੀਆਂ ਤੇ ਕਾਲਾ।
आईफोन
ਮੈਨੂੰ ਵੀ ਇਹੀ ਲੱਗਦਾ, ਮੈਨੂੰ ਵੀ ਇਹੀ ਲੱਗਦਾ।
ਕੀ
ਕਹਿੰਦਾ ਆਈਫੋਨ ਆ,
लगता है हमको।
ਆਈਫੋਨ ਹੀ ਆ। ਕੀ ਖਾਂਦੇ ਗਈ ਆ?
ਮੁੰਡੇ ਦੀ ਮੁੰਡੇ,
तो बाहर आया
ਕਹਿੰਦਾ ਇੱਥੋਂ ਗੱਡੀ ਗਈ ਹੈਗੀ ਪਲਟੀਆਂ ਖਾਂਦੀ ਪੂਰੀ ਫਿਲਮੀ ਸਟਾਈਲ ਚ। ਓ ਭਈਆ
ਸਹੀ ਗੱਲ ਆ। ਆ ਜਾ ਦੇਖਦੇ ਆ ਕਿਹੜੀ ਗੱਡੀ ਆ।
ਲਓ ਜੀ, ਗਗਨ ਨੂੰ ਛੱਡਦੇ ਹੋਏ ਆਪਾਂ ਘਰੇ, ਆਪਾਂ ਤੁਰ ਪਏ ਆਪਣੇ ਘਰ ਵੱਲ ਨੂੰ, ਚਾਲੇ ਪਾ ਚੁੱਕੇ ਆਂਗੇ ਤੇ ਬਾਕੀ ਜਾ ਕੇ ਦੇਖਦੇ ਆ ਕੀ ਮਾਹੌਲ ਆ। ਲਓ ਬਈ, ਚੁੱਕੇ ਆਪਾਂ ਘਰੇ, ਜਾਨਵਰ ਖੜੇ ਆ ਬਾਹਰੇ। ਆਪਾਂ ਘਰੇ ਪਹੁੰਚ ਚੁੱਕੇ ਆ ਤੇ ਆਪਣਾ ਰਿਆਨ ਵੀ ਬੈਠਾ ਗਾ। ਕੀ ਖਾ ਰਿਹਾ ਗਾ?
ਪਾਪੜੀ।
ਪਾਪੜੀ। ਯਾਰਾਂ ਦਾ ਯਾਰ ਮਹਿਬੂਬ ਤੁਰ ਚੁੱਕਾ ਹੈ। ਇਹ ਮੇਰੇ ਫੋਨ ਦੇ ਵਿੱਚ ਦੱਸ ਕੀ ਚੈੱਕ ਕਰਨ ਲੱਗਾ ਹੈਗਾ। ਹਾਂ ਜੀ, ਟੇਢੇ ਮੇਢੇ ਦੇਖਦੇ ਹੋਏ ਮੁੰਡੇ ਘਰਾਂ ਨੂੰ ਜਾਂਦੇ ਹੋਏ। ਤੇ ਹਾਂ ਜੀ, ਫਿਰ ਅੱਜ ਕੀ ਕੀਤਾ ਪੂਰਾ ਦਿਨ ਹੈ?
ਬਹਿ ਗਿਆ ਬੰਨ ਟੰਗ ਲੈਂਦਾ।
ਪਾਪੜੀ ਨਾ ਖਾਇਆ ਕਰ ਇੰਨੀ, ਤੇਰੀ ਸਿਹਤ ਲਈ ਚੰਗੀ ਨਹੀਂ ਹੈਗੀ। ਆ ਗਿਆ ਅੰਮੀ। ਹੋ ਗਏ ਬਾਹਰ ਦਾ ਦੇਖਦੇ ਹੋਏ ਆਪਾਂ ਬੱਕਰੇ ਬੁੱਕਰੇ ਬੰਨ ਕੇ ਕੋਠੇ ਤੇ, ਤੇ ਭਤੀਜੀ ਕਹਿੰਦੀ ਚਾਚੂ ਡਰੈਗ ਬਣਾਓ। ਆਪਾਂ ਚਲੋ ਡਰੈਗ ਬਣਾ ਕੇ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਥੋੜੀ ਮੋਟੀ ਇਹਦੇ ਅਕੋਰਡਿੰਗ ਬਣ ਜਾਵੇ। ਕਿਵੇਂ ਬਣਾਉਣੀ ਹੈ ਦੱਸ?
ਆ ਬੱਲਾ ਬਣਾਉਣਾ।
ਬੱਲੇ ਬਣਾਉਣਾ ਇਨਸ਼ਾਅੱਲਾ ਬਣ ਜਾਊ।
ਹੂੰ।
ਪਹਿਲਾਂ ਜੇ ਅਸੀਂ ਆਹੀ ਕੁਛ ਕੀਤਾ।
अच्छा।
ਤੇ ਜਿਹੜੀ ਕਮਿਟਮੈਂਟ ਸੀਗੀ ਆਪਣੀ ਬੱਲਾ ਬਣਾਉਣ ਦੀ, ਉਹ ਪੂਰਾ ਕਰ ਚੁੱਕੇ ਆ ਆਪਾਂ, ਠੀਕ ਹੈ ਨਾ?
वाह, क्या सीन है।
ਕਰੂਗੀ ਇਹ, ਠੀਕ ਹੈ ਨਾ? ਚਲੋ ਵੀ ਅੱਛਾ, ਓਕੇ, ਕੈਰੀ।
तो यार बस आज के लिए सिर्फ इतना ही। अगर तुम्हें ये वीडियो पसंद आई तो लाइक मारो और अगर तुम लोग नए हो तो सब्सक्राइब करो। वो जो लाल वाला बटन है, मुझे नहीं पता, बस क्लिक हो जाना चाहिए।